ਸੁਰਜੀਤ ਸਿੰਘ ਜੀ, ਕੀ ਲੱਗਦੇ ਤੁਹਾਡੇ?
ਮੇਰੇ ਚਾਚੀ ਜੀ ਲੱਗਦੇ ਸੀ ਜੀ।
ਇਹ ਕੌਣ ਕੌਣ ਸੀਗੇ, ਕਿੱਥੇ ਜਾ ਰਹੇ ਸੀਗੇ?
ਇਹ ਆਪਣੇ ਪਿੰਡ ਤੋਂ ਆਏ ਸੀਗੇ ਜੀ, ਗਰਨਾ ਸਾਹਿਬ ਅੱਡੇ 'ਤੇ ਉਤਰ ਕੇ ਮਤਲਬ ਕਿ ਪਿੰਡ ਨੂੰ ਜਾ ਰਹੇ ਸੀਗੇ ਜੀ, ਆਪਣੇ ਵਿਧਵਾ ਪੈਨਸ਼ਨ ਲੈਣ ਦੇ ਆਧਾਰ ਕਾਰਡ ਅਪਡੇਟ ਕਰਾਉਣ ਵਾਸਤੇ ਜੀ।
ਕੀ ਹੋਇਆ ਰਸਤੇ 'ਚ, ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਅਤੇ ਰਾਸਤੇ ਵਿੱਚ ਆ ਰਹੇ ਸੀ ਪੈਦਲ ਅਤੇ ਬੱਸ ਵੱਜੀ ਆ ਜੀ ਬੜੀ ਜ਼ੋਰ ਨਾਲ, ਜਿਹੜੀ ਆਪਣੇ ਪਠਾਨਕੋਟ ਤੋਂ ਲੁਧਿਆਣਾ ਜਾ ਰਹੇ ਸੀਗੇ ਜੀ। ਰਾਜਧਾਨੀ ਬੱਸ ਆ ਜੀ ਅਤੇ ਨੰਬਰ ਇਹਦਾ ਹੈਗਾ ਜੀ, ਤੁਹਾਨੂੰ ਦੱਸ ਦਿੰਦਾ ਜੀ ਨੰਬਰ ਇਹਦਾ ਬੱਸ ਦਾ।
ਤੇ ਉਹ ਜਿਹਦੀ ਮੌਤ ਮੌਤ ਜਿਹਦੀ ਮੌਤ ਹੋਈ ਹੈ, ਉਹ ਕੌਣ ਹੈ, ਕੀ ਨਾਮ ਹੈ ਉਹਨਾਂ ਦਾ?
ਇਹਦਾ ਨਾਮ ਕਾਲੂ ਸੀਗਾ ਜੀ, ਜਿਹਦੀ ਮੌਤ ਹੋਈ ਹੈ ਜੀ।
ਤੇ ਬਾਕੀ ਜ਼ਖਮੀ ਕਿੰਨੇ ਹੈ?
ਦੋ ਜਣੇ ਜ਼ਖਮੀ ਆ ਜੀ ਇਹਦੇ ਵਿੱਚ।
ਇੱਕੋ ਪਰਿਵਾਰ ਦੇ ਹੈ ਸਾਰੇ?
ਇੱਕੋ ਪਰਿਵਾਰ ਦੇ ਆ ਜੀ, ਹਾਂਜੀ।
ਤੇ ਕੀ ਤੁਸੀਂ ਮੰਗ ਕੀ ਕਰਦੇ ਹੋ ਪੁਲਿਸ ਤੋਂ ਹੁਣ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਹੁਣ ਜੋ ਵੀ ਸਰਕਾਰ ਤੋਂ ਇਨਸਾਫ ਚਾਹੀਦਾ ਜੀ। ਇੱਕ ਬੱਚੇ ਦੀ ਡੈਥ ਹੋ ਗਈ ਹੈ ਜੀ, ਦੋ ਬਿਲਕੁਲ ਸੀਰੀਅਸ, ਉਹਨਾਂ ਦਾ ਕੋਈ ਪਤਾ ਨਹੀਂ ਬਚਣ ਨਾ ਬਚਣ।
ਠੀਕ।
ਠੀਕ ਹੈ ਜੀ, ਸਾਨੂੰ ਪੂਰਾ ਇਨਸਾਫ ਚਾਹੀਦਾ ਜੀ। ਜੋ ਵੀ ਇੱਥੇ ਡਰਾਈਵਰ ਹੈ, ਇਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ। ਦੋਨੇ ਹੀ ਡਰਾਈਵਰ ਅਤੇ ਕਨੈਕਟਰ ਭੱਜ ਗਏ ਆ ਜੀ। ਠੀਕ ਹੈ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਸਾਨੂੰ ਇਨਸਾਫ ਚਾਹੀਦਾ ਜੀ।
ਠੀਕ।
ਠੀਕ ਹੈ ਜੀ, ਸਾਡੀ ਇਹੀ ਸਰਕਾਰ ਤੋਂ ਮੰਗ ਆ ਜੀ।
ਅੱਜ ਸਵੇਰੇ ਹੁਣੇ ਹੁਣੇ ਹੀ ਸਾਡੇ ਕੋਲ ਤਿੰਨ ਪੇਸ਼ੈਂਟ ਐਕਸੀਡੈਂਟ ਦੇ ਨਾਲ ਆਏ ਨੇ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਬਰੋਡ ਡੈਡ ਹੈ ਤੇ ਦੋ ਪੇਸ਼ੈਂਟ, ਇੱਕ ਲੇਡੀ ਤੇ ਇੱਕ ਉਹਨਾਂ ਦਾ ਮੁੰਡਾ, ਇਹ ਦੋਨੇ ਹੀ ਸੀਰੀਅਸ ਕੰਡੀਸ਼ਨ ਦੇ ਵਿੱਚ ਹੈਗੇ ਆ। ਦੋਨਾਂ ਦੇ ਸਿਰ ਦੇ ਵਿੱਚ ਸੱਟ ਹੈਗੀ ਹੈ ਤੇ ਕੰਡੀਸ਼ਨ ਉਹਨਾਂ ਦੀ ਸੀਰੀਅਸ ਹੈ।
ਸਰ, ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਪੇਸ਼ੈਂਟ ਆਇਆ ਕਿ ਸਿਰਫ ਇਹ?
ਹੋਰ ਕੋਈ ਹਜੇ ਫਿਲਹਾਲ ਪੇਸ਼ੈਂਟ ਨਹੀਂ ਹੈ। ਸੁਣਨ ਤੋਂ ਜਾਂ ਜਿਹੜੇ ਲੈ ਕੇ ਆਈ 108, ਉਹ ਇਹੀ ਕਹਿ ਰਹੇ ਵੀ ਤਿੰਨ ਜਣੇ ਸੀਗੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।